ਮੇਰੇ ਬੜੇ ਹੀ ਸਤਿਕਾਰ ਵਾਲੇ Star Asia ਦੇ ਦਰਸ਼ਕ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਦਿਨ ਪਹਿਲਾਂ ਮੈਂ ਲਾਈਵ ਹੋਇਆ ਸੀ ਇੱਕ ਖਾਸ ਮੁੱਦੇ ਨੂੰ ਲੈ ਕੇ, ਤੇ ਉਸ ਦਿਨ ਤੁਹਾਡੇ ਨਾਲ ਵਿਚਾਰ ਕਰਦਿਆਂ ਹਾਂ ਵਾਅਦਾ ਕੀਤਾ ਸੀ ਕਿ ਆਉਣ ਵਾਲੇ ਦੋ ਕੁ ਦਿਨ ਬਾਅਦ ਮੈਂ ਫਿਰ ਲਾਈਵ ਹੋਵਾਂਗਾ। ਸੋ ਮੈਂ ਅਕਸਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹੁਣ ਆਪਣੇ ਇਸ YouTube channel Star Asia ਰਾਹੀਂ ਲਾਈਵ ਹੋਇਆ ਕਰਾਂਗਾ। ਸੋ ਅੱਜ ਦਾ ਜਿਹੜਾ ਮੇਰਾ ਮੁੱਦਾ ਹੈ, ਜਿਸ ਤਰ੍ਹਾਂ ਮੈਂ ਆਪਣੇ ਥੰਬਨੇਲ ਦੇ ਵਿੱਚ ਸਾਰਾ ਕੁਝ ਜਿਹੜਾ ਮੈਂ ਜਿਸ ਸਬਜੈਕਟ ਤੇ, ਜਿਸ ਵਿਸ਼ੇ ਤੇ ਗੱਲਬਾਤ ਤੁਹਾਡੇ ਨਾਲ ਕਰਨੀ ਆ, ਉਹ ਮੈਂ ਪਹਿਲਾਂ ਦੱਸ ਦਿੰਦਾ ਆਪਣੇ ਥੰਬਨੇਲ ਦੇ ਵਿੱਚ। ਤੋਂ ਅੱਜ ਦਾ ਥੰਬਨੇਲ ਤੁਸੀਂ ਸਾਰਿਆਂ ਨੇ ਦੇਖ ਲਿਆ ਹੋਵੇਗਾ, ਜੋ ਵਿਸ਼ਾ ਹੈ ਕਿ ਪੰਜਾਬ ਦੇ ਸਿੱਖ ਵੀ ਹਰਿਆਣੇ ਦੇ ਸਿੱਖਾਂ ਵਾਂਗ ਗੁਰਦੁਆਰਾ ਪ੍ਰਬੰਧ ਦੇ ਵਿੱਚ ਆਪਣੀ ਭੂਮਿਕਾ ਨਿਭਾਉਣਗੇ। ਸੋ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਕਿਤੇ ਬੇਨਤੀ ਹੈ ਕਿ ਜਿੰਨੇ ਵੀ ਪੰਥ ਨੂੰ ਪਿਆਰ ਕਰਦੇ ਨੇ, ਸਿੱਖੀ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਤੱਕ ਮੇਰੀ ਗੱਲ ਜਾ ਰਹੀ ਹੈ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਜੇ ਸਮਾਂ ਹੈ ਤਾਂ ਆਪਾਂ ਲਾਈਵ ਸਾਰੇ ਆਪਸ ਦੇ ਵਿੱਚ ਜੁੜ ਜਾਈਏ। ਆਜ਼ਾਦੀ ਤੋਂ ਪਹਿਲਾਂ ਤਕਰੀਬਨ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਵਿੱਚ ਲਿਆਉਣ ਵਾਲੇ ਬਹੁਤ ਸਾਰੇ ਮਹਾਨ ਗੁਰਸਿੱਖ, ਨਾਮ ਅਭਿਆਸੀ, ਨਾਮ ਦੇ ਰਸੀਏ, ਉਹਨਾਂ ਦਾ ਯੋਗਦਾਨ ਸੀ। ਸੋ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਉਹ ਰੰਗ ਲਿਆਈਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਕਿਉਂ ਲਿਆਉਣੀ ਪਈ? ਕਿਉਂਕਿ ਅੰਗਰੇਜ਼ ਜਿਹੜੇ ਇਸ ਦੇਸ਼ ਦੇ ਉੱਤੇ ਕਾਬਜ਼ ਹੋ ਚੁੱਕੇ ਸਨ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਦਖਲ ਅੰਦਾਜ਼ੀ ਗੁਰਦੁਆਰਿਆਂ ਦੇ ਵਿੱਚ ਵੱਧ ਚੁੱਕੀ ਸੀ ਔਰ ਜਿਹੜੇ ਮਹੰਤ ਸਨ ਗੁਰਦੁਆਰਿਆਂ ਦੇ ਸੇਵਾ ਸੰਭਾਲ ਕਰਨ ਵਾਲੇ, ਉਹ ਇੱਕ ਤਰ੍ਹਾਂ ਉਸ ਸਮੇਂ ਦੀ ਜਿਹੜੀ ਰਾਜ ਸੱਤਾ ਸੀ, ਜਿਹੜੀ ਰਾਜਨੀਤਿਕ ਧਿਰ ਸੀ ਅੰਗਰੇਜ਼, ਉਹਨਾਂ ਦੇ ਨਾਲ ਪੂਰੀ ਤਰ੍ਹਾਂ ਰਲ ਕੇ ਗੁਰਦੁਆਰਿਆਂ ਦੇ ਵਿੱਚ ਕੁਕਰਮ ਕਰਦੇ ਸਨ। ਸੋ ਮਹੰਤਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਲਈ ਤੇ ਇੱਕ ਸੁਚਾਰੂ ਪ੍ਰਬੰਧ ਗੁਰਦੁਆਰਿਆਂ ਦਾ ਕਰਨ ਵਾਸਤੇ ਫਿਰ ਉਸ ਸਮੇਂ ਸਿੱਖਾਂ ਦਾ ਇੱਕ ਦਲ, ਇੱਕ ਗਰੁੱਪ ਜਿਹੜਾ ਸੀ, ਉਹਨੇ ਸੰਘਰਸ਼ ਕੀਤਾ, ਡਾਂਗਾਂ ਖਾਧੀਆਂ, ਹੱਡ ਤੁੜਵਾਏ, ਕੈਦਾਂ ਦੇ ਵਿੱਚ ਗਏ, ਸਜ਼ਾ ਭੁਗਤੀਆਂ, ਜਾਇਦਾਦਾਂ ਕੁਰਕ ਕਰਵਾਈਆਂ ਤੇ ਅਖੀਰ ਉਹਨਾਂ ਦੀ ਜਿਹੜੀ ਉਹ ਮਿਹਨਤ ਸੀ ਉਹ ਰੰਗ ਲੈ ਕੇ ਆਈ ਤੇ ਉਹਦੇ ਤੋਂ ਬਾਅਦ ਫਿਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਇਹਦੇ ਵਿੱਚੋਂ ਹੀ ਸ਼੍ਰੋਮਣੀ ਅਕਾਲੀ ਦਲ ਨਿਕਲਿਆ, ਜਿਹੜਾ ਰਾਜਨੀਤਿਕ ਤੌਰ ਤੇ ਸਿੱਖਾਂ ਦੀ ਅਗਵਾਈ ਕਰਨ ਲੱਗਾ। ਜੇ ਸੰਖੇਪ ਦੇ ਵਿੱਚ ਕਹਿਣਾ ਹੋਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਇਸ ਕਰਕੇ ਆਈ ਕਿਉਂਕਿ ਸਿੱਖਾਂ ਦੇ ਜਿਹੜੇ ਗੁਰਧਾਮ ਸਨ, ਉਹਨਾਂ ਉੱਤੇ ਰਾਜਨੀਤਿਕ ਲੋਕਾਂ ਦਾ ਜਿਹੜਾ ਸੀ ਉਹ ਕਬਜ਼ਾ ਹੋ ਚੁੱਕਾ ਸੀ ਇੱਕ ਤਰ੍ਹਾਂ ਦੇ ਨਾਲ, ਤੇ ਉਹਨਾਂ ਦੀ ਸ਼ਹਿ ਦੇ ਨਾਲ ਮਹੰਤ ਜਿਹੜੇ ਸੀ ਉਹ ਦੁਰਾਚਾਰੀ ਹੋ ਗਏ ਸੀ, ਅਯਾਸ਼ ਹੋ ਗਏ ਸੀ ਔਰ ਜਿਹੜਾ ਗੁਰਦੁਆਰੇ ਦੀਆਂ ਜ਼ਮੀਨਾਂ ਚੜ੍ਹਤ ਚੜ੍ਹਾਵਾ ਉਹ ਆਪਣੀ ਅਯਾਸ਼ੀ ਲਈ ਵਰਤਦੇ ਸੀ। ਬੜਾ ਤਗੜਾ ਸੰਘਰਸ਼ ਲੜਿਆ ਗੁਰਸਿੱਖਾਂ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ। ਸੋ ਮੈਂ ਸੰਖੇਪ ਦੇ ਵਿੱਚ ਜਾਣਾ ਕਿਉਂਕਿ ਵਿਸਥਾਰ ਦੇ ਵਿੱਚ ਜਾਵਾਂਗਾ ਤਾਂ ਬਹੁਤ ਲੰਮਾ ਸਮਾਂ ਲੱਗ ਜਾਏਗਾ। ਸ਼੍ਰੋਮਣੀ ਕਮੇਟੀ ਇੰਨੇ ਮਹਾਨ ਗੁਰਸਿੱਖਾਂ ਦੀਆਂ ਕੁਰਬਾਨੀਆਂ ਨਾਲ ਹੋਂਦ ਵਿੱਚ ਆਈ ਤੇ ਫਿਰ ਸ਼੍ਰੋਮਣੀ ਕਮੇਟੀ ਦਾ ਜਿਹੜਾ ਮਿਸ਼ਨ ਸੀ ਉਹ ਕੁਰਾਹੇ ਕਦੋਂ ਪਿਆ? ਸੋ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਮੈਂ ਜਿਸ ਤਰ੍ਹਾਂ ਵਿੱਚ ਵਿੱਚ ਕੁਝ ਕਿਤਾਬਾਂ ਬਾਰੇ ਵੀ ਗੱਲ ਕਰਦਾ। ਇੱਕ ਪਿਆਰਾ ਸਿੰਘ ਭੋਗਲ ਇੱਕ ਰਾਈਟਰ ਹੋਇਆ ਹੈ, ਤਾਂ ਚਲੋ ਖੱਬੇ ਪੱਖੀ ਸੀ, ਉਹਨੇ ਇੱਕ ਨਾਵਲ ਦੇ ਰੂਪ ਦੇ ਵਿੱਚ ਤੱਥਾਂ ਤੇ ਆਧਾਰਿਤ ਇੱਕ ਕਿਤਾਬ ਲਿਖੀ ਸੀ, ਸ਼ੇਰ ਦੀ ਸਵਾਰੀ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ, ਉਸ ਵੇਲੇ ਦੇ ਹਾਲਾਤਾਂ ਨੂੰ ਲੈ ਕੇ। ਉਹ ਤਕਰੀਬਨ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਸੱਤਰ ਤੱਕ ਦੇ ਹਾਲਾਤਾਂ ਨੂੰ ਉਹਦੇ ਵਿੱਚ ਵਰਣਨ ਕਰਦਾ ਹੈ। ਉਹਨੇ ਇੱਕ ਬਹੁਤ ਵਧੀਆ ਗੱਲ ਲਿਖੀ ਹੈ ਉਹਦੇ ਵਿੱਚ, ਪੜ੍ਹਨ ਵਾਲੀ ਕਿਤਾਬ ਹੈ। ਉਹ ਲਿਖਦਾ ਹੈ ਕਿ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਸੀ, ਇਹ ਬਹੁਤ ਮਹਾਨ ਗੁਰਸਿੱਖ ਨਾਮ ਅਭਿਆਸੀ ਨਾਮ ਦੇ ਰਸੀਏ, ਉਹਨਾਂ ਨੇ ਉਹ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕੀਤੀ ਸੀ।
ਪਰ ਕਹਿੰਦਾ ਹੋਇਆ ਕਿ ਉਸ ਸੁਧਾਰ ਲਹਿਰ ਦੇ ਵਿੱਚ ਕੁਝ ਇਹੋ ਜਿਹੇ ਤੱਤ ਆ ਕੇ ਸ਼ਾਮਲ ਹੋ ਗਏ ਜਿਨ੍ਹਾਂ ਦਾ ਸਿੱਖੀ ਨਾਲ ਦੂਰ ਦਾ ਵੀ ਵਾਹ ਵਾਸਤਾ ਨਹੀਂ ਸੀ। ਉਹ ਚਿਹਰੇ ਮੋਹਰੇ ਤੋਂ ਸਿੱਖ ਸਨ, ਪਰ ਉਹਨਾਂ ਨੂੰ ਸਿੱਖੀ ਵਿਚਾਰਧਾਰਾ ਦਾ ਬਿਲਕੁਲ ਪਤਾ ਨਹੀਂ ਸੀ, ਉਹ ਜਾਣੂ ਨਹੀਂ ਸਨ। ਉਹ ਕੇਵਲ ਇੱਕ ਹੀ ਗੱਲ ਜਾਣਦੇ ਸਨ, ਉਹ ਦੇਖਦੇ ਸਨ ਕਿ ਮਹੰਤ ਕਿਸ ਤਰ੍ਹਾਂ ਚੜ੍ਹਤ ਚੜ੍ਹਾਵੇ ਦੇ ਸਿਰ ਦੇ ਉੱਤੇ ਅਯਾਸ਼ੀ ਕਰਦੇ ਨੇ, ਤਾਂ ਉਹ ਸੋਚਦੇ ਸਨ ਕਦੇ ਮੌਕਾ ਮਿਲੇ ਤੇ ਅਸੀਂ ਵੀ ਇਸੇ ਤਰ੍ਹਾਂ ਗੁਰਦੁਆਰਿਆਂ ਦੀ ਜਿਹੜੇ ਚੜ੍ਹਤ ਚੜ੍ਹਾਵਾ ਵਾ ਉਹਦੇ ਧਨ ਦੌਲਤ ਦੇ ਸਿਰ ਦੇ ਉੱਤੇ ਐਸ਼ ਲਈਏ। ਸੋ ਜਦੋਂ ਗੁਰਦੁਆਰਾ ਸੁਧਾਰ ਲਹਿਰ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਤੇ ਇਹ ਜਿਹੜੇ ਮੌਕਾ ਪ੍ਰਸਤ ਲੋਕ ਸਨ ਉਹ ਮੰਜੇ ਬਿਸਤਰੇ ਚੁੱਕ ਕੇ ਗੁਰਦੁਆਰਿਆਂ ਵਿੱਚ ਹੀ ਆ ਗਏ ਤੇ ਬਾਅਦ ਦੇ ਵਿੱਚ ਉਹ ਇਸ ਲਹਿਰ ਦੇ ਵਿੱਚ ਸ਼ਾਮਲ ਹੋ ਗਏ ਤੇ ਉਹਨਾਂ ਨੇ ਅੱਗੇ ਜਾ ਕੇ ਸ਼੍ਰੋਮਣੀ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਸੀ ਇਹਨੂੰ ਕੁਰਾਹੇ ਪਾ ਦਿੱਤਾ। ਸ਼੍ਰੋਮਣੀ ਕਮੇਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ, ਜਿਸ ਨੇ ਧਰਮ ਦੀ ਰਾਖੀ ਕਰਨੀ ਸੀ ਰਾਜਨੀਤਿਕ ਤੌਰ ਦੇ ਉੱਤੇ, ਤੇ ਉਹਦੇ ਵਿੱਚ ਉਹ ਲੋਕ ਪੈਸੇ ਵਾਲੇ ਆ ਕੇ ਕਾਬਜ਼ ਹੋ ਗਏ ਜਿਨ੍ਹਾਂ ਨੂੰ ਸਿੱਖ ਧਰਮ ਦਾ ਊੜਾ ਆੜਾ ਵੀ ਪਤਾ ਨਹੀਂ ਸੀ। ਸੋ ਇਹਨਾਂ ਨੇ ਅੱਗੇ ਜਾ ਕੇ ਜਿਹੜਾ ਇਹ ਸਾਰਾ ਮਿਸ਼ਨ ਜਿਹੜਾ ਸੀ ਉਹਨੂੰ ਰਾਹ ਤੋਂ ਲਾਂਭੇ ਕਰ ਦਿੱਤਾ। ਸੋ ਜਿਹੜੀ ਅਜੋਕੀ ਹਾਲਾਤ ਜਾਂ ਜੋ ਮੈਂ ਟਾਈਟਲ ਦਿੱਤਾ ਹੈ ਕਿ ਕੀ ਪੰਜਾਬ ਦੇ ਸਿੱਖ ਵੀ ਹਰਿਆਣਾ ਦੇ ਸਿੱਖਾਂ ਵਰਗੀ ਆਪਣੀ ਭੂਮਿਕਾ ਆਉਣ ਵਾਲੇ ਸਮੇਂ 'ਚ ਨਿਭਾ ਸਕਣਗੇ। ਸੋ ਅਸੀਂ ਪਿਛਲੇ ਕਾਫੀ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਸਾਡੇ ਗੁਰਧਾਮ ਆ ਇਹਨਾਂ ਨੂੰ ਆਪਣੇ ਅਧਿਕਾਰ ਹੇਠ ਲੈਣ ਲੈ ਕੇ ਤੇ ਇੱਥੋਂ ਆਪਣੀ ਵਿਚਾਰਧਾਰਾ ਨੂੰ ਜਿਹੜੀ ਆ ਉਹ ਥੋਪਣ ਬਾਰੇ ਵੱਖ-ਵੱਖ ਸਿਆਸੀ ਪਾਰਟੀਆਂ ਦਾ ਜ਼ੋਰ ਲੱਗਾ ਰਿਹਾ। ਕਦੀ ਇਹ ਜ਼ੋਰ congress ਦਾ ਲੱਗਾ ਰਿਹਾ ਤੇ ਹੁਣ ਇਹ ਜ਼ੋਰ ਪਿਛਲੇ ਕਾਫੀ ਸਮੇਂ ਤੋਂ ਭਾਜਪਾ ਦਾ ਲੱਗਾ ਰਿਹਾ। ਅੱਜ ਸਾਡੇ ਵਾਸਤੇ ਇਹ ਬਹੁਤ ਜ਼ਿਆਦਾ ਵਿਚਾਰਨ ਦੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੇ, ਦਿੱਲੀ ਦੇ ਵਿੱਚ ਵੀ ਜਲਦੀ ਹੋਣ ਵਾਲੀਆਂ ਨੇ ਤੇ ਸਾਡੇ ਪੰਜਾਬ ਦੇ ਵਿੱਚ ਵੀ ਹੋ ਸਕਦਾ ਇਹ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਵਾ ਅਮਲ ਇਹ ਨੇਪਰੇ ਚਾੜਿਆ ਜਾਏ, ਤਾਂ ਉਹਦੀ ਵਿਚਾਰ ਕਰਨੀ ਹੋਣੀ ਬਣਦੀ ਆ। ਸਿਆਸੀ ਪਾਰਟੀਆਂ ਚਾਹੁੰਦੀਆਂ ਨੇ ਗੁਰਦੁਆਰਾ ਪ੍ਰਬੰਧ ਦੇ ਉੱਤੇ ਉਹਨਾਂ ਦਾ ਗਲਬਾ ਹੋਵੇ ਤਾਂ ਕਿ ਉਹਨਾਂ ਰਾਹੀਂ ਉਹ ਆਪਣੀ ਜਿਹੜੀ ਆ ਉਹ ਰਾਜ ਸੱਤਾ ਕਾਇਮ ਰੱਖ ਸਕਣ। ਸੋ ਜਿਹੜੇ ਵੱਖ-ਵੱਖ ਗਰੁੱਪ ਵੀ ਨੇ ਸਿੱਖਾਂ ਦੇ, ਉਹ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਇਨ ਟੱਚ ਰਹਿ ਕੇ, ਚਾਹੇ ਬਾਹਰੀ ਤੌਰ ਤੇ ਚਾਹੇ ਅੰਦਰੂਨੀ ਤੌਰ ਦੇ ਉੱਤੇ ਉਹ ਲੈ ਕੇ ਚੱਲਦੇ ਨੇ। ਔਰ ਬਹੁਤ ਸਾਰਾ ਇਹ ਸਾਹਮਣੇ ਵੀ ਆਉਂਦਾ ਰਿਹਾ ਹੈ ਕਿ ਬਹੁਤ ਸਾਰੇ ਗਰੁੱਪ ਜਿਹੜੇ ਨੇ ਉਹ ਵੱਖੋ ਵੱਖ ਰਾਜਨੀਤਿਕ ਪਾਰਟੀਆਂ ਦੀ ਸਪੋਰਟ ਲੈ ਕੇ ਚੱਲਦੇ ਆ ਰਹੇ ਨੇ।
ਸੋ ਹਰਿਆਣਾ ਦਾ ਵਿੱਚ ਜਿਹੜਾ ਕਦੇ ਹਰਿਆਣਾ, ਹਿਮਾਚਲ ਤੇ ਪੰਜਾਬ ਇਹ ਕਦੇ ਇੱਕੋ ਹੀ ਪ੍ਰਬੰਧਕ ਕਮੇਟੀ ਉਹਨਾਂ ਦਾ ਪ੍ਰਬੰਧ ਕਰਦੀ ਸੀ, ਜਿਹਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਸਾਂ ਅੰਮ੍ਰਿਤਸਰ ਵਾਲੀ। ਤੋਂ ਪਿਛਲੇ ਕੁਝ ਸਮੇਂ ਪਹਿਲਾਂ, ਕੁਝ ਸਾਲ ਪਹਿਲਾਂ ਹਰਿਆਣਾ ਦੇ ਸਿੱਖਾਂ ਨੇ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਦੇ ਨਾਲ ਸੰਬੰਧ ਸਥਾਪਿਤ ਕਰਕੇ ਤੇ ਉੱਥੋਂ ਦੀ ਜਿਹੜੀ ਭਾਜਪਾ ਦੀ ਸ਼ਹਿ ਦੇ ਉੱਤੇ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹ ਅਲੱਗ ਕੀਤੀ। ਉੱਥੇ ਵੀ ਬੜਾ ਲੰਮਾ ਸੰਘਰਸ਼ ਚੱਲਿਆ। ਪਰ ਜਿਹੜੀਆਂ ਹੁਣ ਚੋਣਾਂ ਹੋਈਆਂ ਨੇ ਉਹਦੇ ਵਿੱਚ ਇੱਕ ਬਹੁਤ ਅਹਿਮ ਗੱਲ ਉੱਭਰ ਕੇ ਸਾਹਮਣੇ ਆਈ ਆ। ਉਹ ਅਹਿਮ ਗੱਲ ਕੀ ਉੱਭਰ ਕੇ ਸਾਹਮਣੇ ਆਈ ਕਿ ਹਰਿਆਣੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਚਾਲੀ ਮੈਂਬਰ ਚੁਣੇ ਜਾਂਦੇ ਨੇ ਤੇ ਨੌ ਮੈਂਬਰ ਉਹਦੇ ਵਿੱਚ ਜਿਹੜੀ ਸਰਕਾਰ ਹੁੰਦੀ ਆ ਉਹਨੇ ਚੁਣ ਕੇ ਭੇਜਣੇ ਹੁੰਦੇ ਨੇ ਆਪਣੇ ਤੌਰ ਦੇ ਉੱਤੇ। ਸੋ ਉਣੰਜਾ ਮੈਂਬਰੀ ਕਮੇਟੀ ਉੱਥੇ ਬਣਦੀ ਆ। ਤੇ ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ ਮੁੱਖ ਗਰੁੱਪ ਜਿਹੜੇ ਸਨ ਉਹਦੇ ਵਿੱਚ Badaldal ਵੀ ਸੀ, ਉਹਦੇ ਵਿੱਚ ਬਾਬਾ ਬਲਜੀਤ ਸਿੰਘ ਦਾਦੂਵਾਲ ਦਾ ਗਰੁੱਪ ਵੀ ਸੀ, ਉਹਦੇ ਵਿੱਚ ਵੱਖਰੀ ਪ੍ਰਬੰਧਕ ਕਮੇਟੀ ਬਣਾਉਣ ਵਾਲੇ, ਹਰਿਆਣੇ ਦੀ ਵੱਖਰੀ ਪ੍ਰਬੰਧਕ ਕਮੇਟੀ ਬਣਾਉਣ ਵਾਲੇ ਦੀਦਾਰ ਸਿੰਘ ਨਲਵੀ ਦਾ ਗਰੁੱਪ ਵੀ ਸੀ, ਉਹਦੇ ਵਿੱਚ ਜਗਦੀਸ਼ ਸਿੰਘ ਝੀਂਡਾ ਜੀ ਦਾ ਗਰੁੱਪ ਵੀ ਸੀ। ਪਰ ਜਿਹੜੀ ਸਭ ਤੋਂ ਅਹਿਮ ਗੱਲ, ਇਹਨਾਂ ਸਾਰਿਆਂ ਹੀ ਗਰੁੱਪਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ, ਚਾਹੇ ਭਾਜਪਾ ਦੀ ਕਿਤੇ ਨਾ ਕਿਤੇ ਹਮਾਇਤ ਹਾਸਲ ਸੀ, ਕਿਤੇ congress ਦੀ ਹਮਾਇਤ ਹਾਸਲ ਸੀ, ਬਾਦਲ ਤਾਂ ਸਿੱਧੇ ਤੌਰ ਤੇ ਆਪਣੇ ਆਪ ਨੂੰ ਇੱਕ ਧਿਰ ਮੰਨ ਕੇ ਚੱਲਦਾ, ਉਹਨਾਂ ਦੀ ਹਮਾਇਤ ਹਾਸਲ ਸੀ। ਪਰ ਹਰਿਆਣੇ ਦੇ ਸਿੱਖਾਂ ਨੇ ਜਿਹੜੀ ਅਹਿਮ ਭੂਮਿਕਾ ਨਿਭਾਈ ਆ, ਜਿਹੜੀ ਚਾਲੀ ਸੀਟਾਂ ਦੇ ਉੱਤੇ ਪੋਲਿੰਗ ਹੋਈ ਆ ਉਹਦੇ ਵਿੱਚੋਂ ਬਾਈ ਆਜ਼ਾਦ ਉਮੀਦਵਾਰਾਂ ਨੂੰ ਜਿਹੜਾ ਜਿਤਾਇਆ ਹੈ। ਬਾਈ ਯਾਨੀ ਕਿ ਪੰਜਾਹ ਪ੍ਰਤੀਸ਼ਤ ਤੋਂ ਵੀ ਵੱਧ ਜਿਹੜੇ ਮੈਂਬਰ ਨੇ ਉਹ ਆਜ਼ਾਦ ਜਿੱਤੇ ਨੇ। ਚਾਹੇ ਜਗਦੀਸ਼ ਸਿੰਘ ਝੀਂਡਾ ਜੀ, ਚਾਹੇ ਦੀਦਾਰ ਸਿੰਘ ਨਲਵੀ ਜੀ, ਉਹ ਚੋਣ ਜਿੱਤ ਗਏ ਨੇ। ਪਰ ਬਲਜੀਤ ਸਿੰਘ ਦਾਦੂਵਾਲ ਜੀ ਜਿਹੜੇ ਭਾਜਪਾ ਦੇ ਸਹਿਯੋਗ ਦੇ ਨਾਲ ਇੱਕ ਵੱਡੀ ਉੱਥੇ ਲਹਿਰ ਖੜੀ ਕਰਨ ਦਾ ਯਤਨ ਕਰ ਰਹੇ ਸੀ, ਉਹ ਬੁਰੀ ਤਰ੍ਹਾਂ ਹਾਰੇ ਨੇ। Badaldal ਦੇ ਕੇਵਲ ਜਿਹੜੇ ਨੇ ਉਹ ਚਾਰ ਉਮੀਦਵਾਰ ਉੱਥੇ ਜਿੱਤ ਸਕੇ ਨੇ, ਜਿਹੜੀ ਅੱਜ ਤੱਕ ਸਭ ਤੋਂ ਵੱਡੀ ਧਿਰ ਬਣ ਕੇ ਚੱਲਿਆ ਆ ਰਿਹਾ ਸੀ ਔਰ ਜਿਨ੍ਹਾਂ ਦੇ ਉੱਤੇ ਬੜੇ ਬੜੇ ਵੱਡੇ ਇਲਜ਼ਾਮ ਵੀ ਲੱਗਦੇ ਰਹੇ ਨੇ ਗੁਰਦੁਆਰੇ ਦੇ ਗੋਲਕਾਂ ਦਾ, ਉੱਥੋਂ ਦੀਆਂ ਜ਼ਮੀਨਾਂ ਦੀ ਦੁਰ ਦੁਰਵਰਤੋਂ ਕਰਨ ਦਾ। ਸੋ ਜਿਹੜੀਆਂ ਹੁਣ ਤੱਕ ਖਬਰਾਂ ਹਰਿਆਣੇ ਤੋਂ ਆ ਰਹੀਆਂ ਨੇ ਕਿ ਉਹ ਬਾਈ ਮੈਂਬਰ ਜਿਹੜੇ ਆਜ਼ਾਦ ਜਿੱਤੇ ਨੇ, ਕਿਉਂਕਿ ਉਣੰਜਾ ਮੈਂਬਰੀ ਕਮੇਟੀ ਬਣਨੀ ਆ, ਨੌ ਮੈਂਬਰ ਭਾਜਪਾ ਨੇ ਨਾਮਜ਼ਦ ਕਰਨੇ ਨੇ ਉੱਥੇ, ਤੇ ਅਗਰ ਨੌ ਮੈਂਬਰ ਨੂੰ ਨਾਮਜ਼ਦ ਕਰਦੇ ਆ ਭਾਜਪਾ, ਅੱਜ ਵੀ ਇਸ ਜਿਹੜੀ ਆ ਉਹ ਪੱਖ ਦੇ ਵਿੱਚ ਖੜੀ ਹੋਈ ਆ, ਉਹ ਇਹ ਸੋਚ ਕਰ ਰਹੀ ਹੈ ਕਿ ਨੌ ਮੈਂਬਰ ਦੇਣ ਤੋਂ ਬਾਅਦ ਉਹ ਆਪਣੀ ਸੋਚ ਵਾਲੇ ਆਪਣੇ ਧੜੇ ਦਾ ਜਿਹੜਾ ਕਬਜ਼ਾ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰਵਾ ਦੇਗੀ। ਪਰ ਹੈ ਕੀ ਹੈ ਕਿ ਜਿਹੜੇ ਬਾਈ ਮੈਂਬਰ ਨੇ, ਆਜ਼ਾਦ ਮੈਂਬਰ ਜਿਹੜੇ ਪੜ੍ਹੇ ਲਿਖੇ ਸਿੱਖੀ ਸਿਧਾਂਤਾਂ ਵਾਲੇ ਨੇ, ਹੁਣ ਸਾਰੇ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਆ। ਹੁਣ ਤੱਕ ਦੀਆਂ ਖਬਰਾਂ ਮੁਤਾਬਕ ਬਹੁਤ ਵਧੀਆ ਭੂਮਿਕਾ ਨਿਭਾ ਰਹੇ ਨੇ, ਖਰੀਦੋ ਫਰੋਖਤ ਵੀ ਮੈਂਬਰਾਂ ਦੀ ਚੱਲ ਰਹੀ ਹੈ, ਪਰ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਪਰ ਜਿਹੜੇ ਹੁਣ ਤੱਕ ਦੇ ਨੇ ਉਹ ਰੁਝਾਨ ਇਹੋ ਸਾਹਮਣੇ ਆ ਕਿ ਹਰਿਆਣੇ ਦੇ ਸਿੱਖਾਂ ਨੇ ਜਿਹੜੀ ਆਪਣੀ ਭੂਮਿਕਾ ਨਿਭਾਈ ਆ, ਉਹ ਜਿਹੜੇ ਸਿਆਸੀ ਪਾਰਟੀਆਂ ਦੇ ਕੰਧਾੜਿਆਂ ਦੇ ਉੱਤੇ ਚੜ੍ਹ ਕੇ ਜਿਹੜੇ ਇਲੈਕਸ਼ਨ ਲੜ ਰਹੇ ਸਨ, ਉਹ ਹਰਿਆਣੇ ਦੇ ਸਿੱਖਾਂ ਨੇ ਪੂਰੀ ਤਰ੍ਹਾਂ ਨਕਾਰ ਕੇ ਸੁੱਟ ਦਿੱਤੇ ਨੇ। ਹੁਣ ਸੋਚ ਬਣਦੀ ਆ ਕਿ ਪੰਜਾਬ ਦੀਆਂ ਜਿਹੜੀਆਂ ਚੋਣਾਂ ਜੋ ਕਿਹਾ ਜਾਂਦਾ ਹੈ ਕਿ ਬਹੁਤ ਜਲਦੀ ਹੋ ਸਕਦੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਬਹੁਤ ਵਿਸ਼ੇਸ਼ ਭੂਮਿਕਾ ਬਣਦੀ ਹੈ। ਗੱਲ ਹੈ ਕਿ ਪੰਜਾਬ ਦੇ ਲੋਕ ਵੀ ਅਜਿਹੀ ਵਿਸ਼ੇਸ਼ ਭੂਮਿਕਾ ਨਿਭਾਉਣਗੇ, ਕਿਉਂਕਿ ਆਮ ਕਰਕੇ ਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਵਾਲਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਨਾਲ ਜੁੜ ਕੇ ਤੇ ਉਹ ਸੇਵਾ ਦੇ ਨਾਂ ਥੱਲੇ ਹੈ ਤਾਂ ਮੇਵਾ ਕਿਹਾ ਸੇਵਾ ਜਾਂਦਾ, ਸੇਵਾ ਦੇ ਨਾਂ ਥੱਲੇ ਉਹ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਬਣ ਜਾਂਦਾ ਹੈ। ਤੇ ਸਿਆਸੀ ਪਾਰਟੀਆਂ ਵੀ ਇਹਦੇ ਵਿੱਚ ਕਿਸ ਤਰ੍ਹਾਂ ਦੀਆਂ ਭੂਮਿਕਾ ਨਿਭਾਉਂਦੀਆਂ ਨੇ, ਜੇ ਮੈਂ ਭੁੱਲ ਨਾ ਭੁੱਲ ਨਾ ਰਿਹਾ ਹੋਵਾਂ ਤਾਂ ਦੋ ਹਜ਼ਾਰ ਛੇ ਦੀ ਜਿਹੜੀ ਇੱਕ ਮੈਨੂੰ ਘਟਨਾ ਯਾਦ ਆ ਗਈ, ਜਿਹੜੀ ਉਸ ਸਮੇਂ ਚੋਣਾਂ ਹੋਈਆਂ ਨੇ। ਸੋ ਉਸ ਸਮੇਂ ਕੇਂਦਰ ਦੇ ਵਿੱਚ congress ਦੀ ਸਰਕਾਰ ਸੀ ਔਰ congress ਦੀ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਜਿਹੜੇ ਸਨ ਉਹ ਮਨਮੋਹਨ ਸਿੰਘ ਸਨ ਉਸ ਸਮੇਂ। ਤੇ ਪੰਜਾਬ ਦੇ ਵਿੱਚ ਉਸ ਸਮੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ ਔਰ ਉਸ ਸਮੇਂ congress ਪਾਰਟੀ ਦਾ ਕਿਉਂਕਿ ਪੰਜਾਬ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਸੀ ਉਹ ਕਬਜ਼ਾ ਸੀ, ਉਹਨਾਂ ਦੀ ਸਰਕਾਰ ਸੀ। ਤਾਂ ਉਸ ਸਮੇਂ ਇੱਕ ਮੈਸੇਜ ਆਇਆ congress ਵੱਲੋਂ ਕਿ ਜਿਹੜੇ ਐਂਟੀ ਬਾਦਲ ਉਮੀਦਵਾਰ ਖੜੇ ਨੇ ਉਹ ਸਾਰੇ ਜਿਤਾਏ ਜਾਣ। ਇਹ ਭਰੋਸੇਯੋਗ ਸੂਤਰਾਂ ਦੇ ਅਨੁਸਾਰ ਹੈ, ਕਿਉਂਕਿ ਦਾਸ ਨੇ ਖੁਦ ਵੀ ਉਹਨਾਂ ਚੋਣਾਂ ਦੇ ਵਿੱਚ ਸਰਗਰਮ ਭੂਮਿਕਾ ਨਿਭਾਈ ਸੀ। ਪਰ ਜਦੋਂ Badaldal ਨੂੰ ਇਹ ਲੱਗਣ ਲੱਗਿਆ ਕਿ ਇਹ ਚੋਣਾਂ ਦੇ ਵਿੱਚ ਉਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਵੇਗੀ, ਤਾਂ ਚੋਣਾਂ ਤੋਂ ਤਿੰਨ ਦਿਨ ਪਹਿਲਾਂ Badaldal ਮੁਖੀ ਜਿਹੜੇ ਸੀ ਉਦੋਂ ਪ੍ਰਕਾਸ਼ ਸਿੰਘ ਬਾਦਲ, ਉਹ ਇੱਕ ਗੁਲਦਸਤਾ ਲੈ ਕੇ ਤੇ ਮਨਮੋਹਨ ਸਿੰਘ ਕੋਲ ਗਏ। ਅੰਦਰ ਦੀਆਂ ਖਬਰਾਂ ਸ਼ਾਇਦ ਜਿਹੜੀਆਂ ਕਈ ਵਾਰ ਬਾਹਰ ਨਹੀਂ ਆਉਂਦੀਆਂ ਕਿ ਅੰਦਰ ਕੀ ਗੱਲਬਾਤ ਹੋਈ। ਪਰ ਜਦੋਂ ਅਖਬਾਰਾਂ ਦੇ ਮੁੱਖ ਪੰਨੇ ਉੱਤੇ ਸਰਦਾਰ ਮਨਮੋਹਨ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦੀ ਗੁਲਦਸਤਾ ਦਿੰਦੇ ਲੈਂਦਿਆਂ ਦੀ ਫੋਟੋ ਛਪੀ, ਤਾਂ ਉਸ ਸਮੇਂ ਪੰਥਕ ਹਲਕਿਆਂ ਦੇ ਵਿੱਚ ਇੱਕ ਗੱਲ ਫੈਲ ਗਈ ਸੀ ਕਿ ਹੁਣ congress ਦੀ ਤੇ Badaldal ਦੀ ਆਪਸ ਦੇ ਵਿੱਚ ਸਹਿਮਤੀ ਹੋ ਗਈ ਹੈ ਤੇ ਪੰਥਕ ਧਿਰਾਂ ਜਿਹੜੀਆਂ ਨਹੀਂ ਜਿੱਤ ਸਕਣਗੀਆਂ। ਸੋ ਹੋਇਆ ਵੀ ਇੰਝ ਹੀ। ਸੋ ਹੁਣ ਵੀ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ Badaldal ਜਿਹੜਾ ਇਹ ਗੁਰਦੁਆਰਿਆਂ ਦੀਆਂ ਗੋਲਕਾਂ ਦੀ ਦੁਰਵਰਤੋਂ ਕਰਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਦੁਰਵਰਤੋਂ ਕਰਦਾ ਹੈ ਤੇ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਇਹ ਖਾਸ ਤੌਰ ਤੇ ਗੱਲ ਹੈ ਕਿ ਇਹਨਾਂ ਨੇ ਪੰਥ ਦਾ ਜਿਹੜਾ ਬੇੜਾ ਗਰਕ ਕੀਤਾ ਹੈ ਤੇ ਇਹਨਾਂ ਤੋਂ ਪੰਥ ਬਚਾਉਣਾ ਹੈ। ਤਾਂ ਪੰਥ ਨੂੰ ਅਗਰ ਅਸੀਂ ਸਮਝਦੇ ਹਾਂ ਕਿ ਇਹਨਾਂ ਨੇ ਇਹ ਹਾਲਾਤ ਕੀਤੀ ਹੈ ਪੰਥ ਦੀ, ਤਾਂ ਫਿਰ ਸਾਨੂੰ ਇਹ ਸਾਰਿਆਂ ਨੂੰ ਸਮਝਣਾ ਪਏਗਾ। ਸਾਨੂੰ ਪੰਜਾਬ ਦੇ ਲੋਕਾਂ ਨੂੰ ਜਿਹੜੀ ਆਪਣੀ ਬਣਦੀ ਭੂਮਿਕਾ ਹੈ ਉਹ ਨਿਭਾਉਣੀ ਪਵੇਗੀ। ਬਣਦੀ ਭੂਮਿਕਾ ਨਿਭਾਉਣ ਵਾਸਤੇ ਸਾਨੂੰ ਹੁਣ ਤੋਂ ਹੀ ਕਮਰ ਕੱਸੇ ਕਰਨੇ ਪੈਣਗੇ। ਜਿਸ ਤਰ੍ਹਾਂ ਦੀ ਭੂਮਿਕਾ ਹਰਿਆਣੇ ਦੇ ਸਿੱਖਾਂ ਨੇ ਨਿਭਾਈ ਆ, ਕੀ ਪੰਜਾਬ ਦੇ ਸਿੱਖ ਜਿਹੜੇ ਨੇ ਉਹ ਅਜਿਹੀ ਭੂਮਿਕਾ ਨਿਭਾਉਣ ਵਾਸਤੇ ਤਿਆਰ ਨੇ ਜਾਂ ਕੀ ਉਹਨਾਂ ਦੀ ਕੋਈ ਤਿਆਰੀ ਹੈ? ਸੋ ਪਿਛਲੇ ਲੰਮੇ ਸਮੇਂ ਤੋਂ ਸਭ ਤੋਂ ਪਹਿਲੀ ਗੱਲ ਹੈ ਕਿ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀਆਂ ਚੋਣਾਂ ਵਾਸਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਚੋਣ ਕਮਿਸ਼ਨ ਨੂੰ ਕਹਿ ਕੇ ਕਈ ਵਾਰ ਜਿਹੜੀ ਚੋਣਾਂ ਦੇ ਵਿੱਚ ਜਿਹੜੀ ਵੋਟਾਂ ਬਣਵਾਉਣ ਦੀ ਪ੍ਰਕਿਰਿਆ ਉਹ ਪਿਛਲੇ ਲੰਮੇ ਸਮੇਂ ਤੋਂ ਚੱਲੀ ਆ, ਉਹ ਤਰੀਕਾਂ ਅਗਾਂਹ ਵੀ ਹੁੰਦੀਆਂ ਰਹੀਆਂ। ਤੇ ਪਰ ਜਿਹੜੀ ਅਫਸੋਸ ਦੀ ਗੱਲ ਸੀ ਕਿ ਕਾਫੀ ਲੰਮਾ ਸਮਾਂ ਦੇਣ ਦੇ ਬਾਵਜੂਦ ਵੀ ਪੰਜਾਬ ਦੇ ਜਿਹੜੇ ਸਾਡੇ ਸੋਚ ਰੱਖਣ ਵਾਲੇ ਨੇ ਉਹ ਬਹੁਤ ਸਾਰੇ ਵੋਟਾਂ ਨਹੀਂ ਬਣਾ ਸਕੇ, ਜਦੋਂ ਕਿ ਜਿਨ੍ਹਾਂ ਨੂੰ ਅਸੀਂ ਐਂਟੀ ਪੰਥਕ ਕਹਿ ਦਿੰਦੇ ਹਾਂ ਉਹਨਾਂ ਨੇ ਸਰਗਰਮੀ ਦੇ ਨਾਲ ਇਹ ਵੋਟਾਂ ਬਣਾਈਆਂ। ਸੋ ਸਭ ਤੋਂ ਪਹਿਲਾਂ ਤਾਂ ਸਾਡੀ ਭੂਮਿਕਾ ਇੱਥੇ ਹੀ ਖਤਮ ਹੋ ਜਾਂਦੀ ਹੈ, ਜ਼ੀਰੋ ਹੋ ਜਾਂਦੀ ਹੈ। ਜਦੋਂ ਵੋਟਾਂ ਬਣਾਉਣ ਦਾ ਸਮਾਂ ਆਉਂਦਾ ਹੈ ਉਦੋਂ ਅਸੀਂ ਸਰਗਰਮੀ ਦੇ ਨਾਲ ਵੋਟਾਂ ਨਹੀਂ ਬਣਾਉਂਦੇ। ਸੋ ਜਿਨ੍ਹਾਂ ਨੇ ਵੋਟਾਂ ਬਣਾ ਲਈਆਂ ਫਿਰ ਵੋਟਾਂ ਉਹਨਾਂ ਦੀਆਂ ਕਿਸੇ ਹੋਰ ਦੀਆਂ ਨਹੀਂ। ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਅਜੇ ਵੀ ਸਮਾਂ ਹੈ, ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ ਉਹਨਾਂ ਨੂੰ ਸਰਗਰਮੀ ਦੇ ਨਾਲ ਜਿਹੜੇ ਉਹ ਫਾਰਮ ਪ੍ਰਾਪਤ ਕਰਕੇ ਤੇ ਅਜੇ ਵੀ ਜਾ ਕੇ ਜਿਹੜੇ ਆ ਉਹ ਆਪਣੀਆਂ ਵੋਟਾਂ ਬਣਾਉਣੀਆਂ ਚਾਹੀਦੀਆਂ। ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਮੇਨ ਦਫ਼ਤਰ ਆ ਕਮਿਸ਼ਨ ਦਾ, ਉਹ ਗੁਰਦਾਸਪੁਰ ਦੇ ਵਿੱਚ ਹੈ ਰੇਲਵੇ ਰੋਡ ਤੇ। ਸੋ ਇਸੇ ਤਰ੍ਹਾਂ ਹੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨਾਂ ਨੇ ਜਾਂ ਨਗਰ ਕੌਂਸਲਾਂ ਨੇ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਵੀ ਜਾ ਕੇ ਅਸੀਂ ਵੋਟਾਂ ਬਣਵਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਜਿਹੜੇ ਵਾਕਈ ਕੌਮ ਦੇ ਵਿੱਚ ਚੇਤਨ ਵਰਗ ਆ, ਜਿਹੜੇ ਚਾਹੁੰਦੇ ਨੇ ਚੇਂਜ ਲਿਆਉਣੀ, ਉਹ ਸਭ ਤੋਂ ਪਹਿਲਾਂ ਆਪਣੀਆਂ ਵੋਟਾਂ ਬਣਾਉਣ।
ਉਸ ਤੋਂ ਬਾਅਦ ਜਿਹੜਾ ਸਾਡੀ ਬਣਦੀ ਭੂਮਿਕਾ ਬਣਦੀ ਆ ਕਿ ਜਿਹੜੀਆਂ ਵੀ ਪਾਰਟੀਆਂ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਸੰਬੰਧ ਰੱਖਦੀਆਂ ਨੇ, ਏ ਬੀ ਸੀ ਡੀ ਕੋਈ ਵੀ ਪਾਰਟੀ ਆ, ਅਗਰ ਉਹਨਾਂ ਵੱਲੋਂ ਕੋਈ ਉਮੀਦਵਾਰ ਖੜੇ ਕੀਤੇ ਜਾਂਦੇ ਨੇ, ਉਹਨਾਂ ਦੇ ਮੁਕਾਬਲੇ ਤੇ ਜਿਹੜਾ ਉਮੀਦਵਾਰ ਆਉਂਦਾ ਹੈ, ਜਿਹੜਾ ਗੁਰਸਿੱਖ ਆਉਂਦਾ ਹੈ, ਉਸ ਉਮੀਦਵਾਰ ਦੀ ਜਿਹੜੀ ਆ ਉਹ ਹਮਾਇਤ ਕੀਤੀ ਜਾਵੇ ਧੜੇਬਾਜ਼ੀ ਤੋਂ ਉੱਪਰ ਉੱਠ ਕੇ। ਸੋ ਇਹਦੇ ਵਾਸਤੇ ਸਾਨੂੰ ਹੁਣ ਤੋਂ ਹੀ ਕਮਰ ਕੱਸੇ ਕਰਨ ਦੀ ਲੋੜ ਹੈ। ਸਾਨੂੰ ਜ਼ਰੂਰਤ ਹੈ ਕਿ ਹੁਣ ਤੋਂ ਅਸੀਂ ਆਪਣੀ ਤਿਆਰੀ ਆਰੰਭ ਕਰੀਏ। ਹੁਣ ਤੋਂ ਹੀ ਜਿਹੜੇ ਚੰਗੀ ਸੋਚ ਵਾਲੇ ਨੌਜਵਾਨ ਨੇ ਜਾਂ ਗੁਰਸਿੱਖ ਨੇ, ਉਹਨਾਂ ਨੂੰ ਹੁਣ ਤੋਂ ਹੀ ਇਲਾਕਾ ਪੱਧਰ ਦੀਆਂ ਜਿਹੜੀਆਂ ਜਥੇਬੰਦੀਆਂ ਵਿਚਰ ਰਹੀਆਂ ਨੇ, ਜਿਹੜੀਆਂ ਬਾਅਦ ਵਿੱਚ ਗੱਲਾਂ ਕਰਦੀਆਂ ਨੇ ਕਿ ਫਲਾਣਾ ਗੋਲਕ ਦੀ ਦੁਰਵਰਤੋਂ ਕਰ ਗਿਆ ਤੇ ਫਲਾਣਾ ਇਸ 'ਚ ਕਰ ਗਿਆ, ਉਂਝ ਕਰ ਗਿਆ, ਉਹਨਾਂ ਸਾਰਿਆਂ ਨੂੰ ਚਾਹੀਦਾ ਕਿ ਹੁਣ ਹੀ ਤਕਰੀਬਨ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਣੀਆਂ ਮੀਟਿੰਗਾਂ ਕਰਕੇ ਆਪੋ ਆਪਣੇ ਹਲਕੇ ਤੋਂ ਕਿਸੇ ਐਸੇ ਗੁਰਸਿੱਖ ਦੀ ਹਮਾਇਤ ਕਰਨੀਆਂ ਸ਼ੁਰੂ ਕਰ ਦੇਣ ਜਿਹੜਾ ਵਾਕਈ ਬਾਣੀ ਤੇ ਬਾਣੇ ਪੱਖੋਂ ਪਰਪੱਕ ਹੋਵੇ, ਗੁਰਦੁਆਰਿਆਂ ਦੀ ਜਿਹੜੀ ਚੜ੍ਹਤ ਚੜ੍ਹਾਵਾ ਹੈ ਜਾਂ ਗੁਰਦੁਆਰਿਆਂ ਦੇ ਵਿੱਚੋਂ ਕਿਸ ਤਰ੍ਹਾਂ ਧਰਮ ਪ੍ਰਚਾਰ ਵਧੀਆ ਢੰਗ ਤਰੀਕੇ ਨਾਲ ਕਰ ਸਕਦਾ, ਉਹ ਸੋਚ ਰੱਖਦਾ ਹੋਵੇ। ਇਹ ਕਰਨ ਵਾਲਾ ਵੀ ਬੜਾ ਜ਼ਰੂਰੀ ਕੰਮ ਹੈ। ਜ਼ਿਆਦਾ ਲੰਮੀ ਦੇਰ ਨਾ ਲਾਈਏ, ਆਪੋ ਆਪਣੇ ਹਲਕਿਆਂ ਦੇ ਵਿੱਚ ਉਹਨਾਂ ਗੁਰਸਿੱਖਾਂ ਦੀ ਹਮਾਇਤ ਕਰਕੇ ਉਹਨਾਂ ਨੂੰ ਫਿਰ ਸੰਗਤ ਦੇ ਵਿੱਚ ਉਹਨਾਂ ਨੂੰ ਸੰਗਤ ਦਾ ਸਹਿਯੋਗ ਦੇਣ ਦਾ ਜਿਹੜਾ ਮਾਣ ਦੇਣਾ ਸ਼ੁਰੂ ਕਰ ਦਈਏ। ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ, ਇਹਨਾਂ ਉੱਤੇ ਉਹਨਾਂ ਗੁਰਸਿੱਖਾਂ ਦੀ ਜਿਹੜੀ ਹਮਾਇਤ ਕਰੀਏ, ਉਹਨਾਂ ਨੂੰ ਸੰਗਤਾਂ ਦੇ ਵਿੱਚ ਉਹਨਾਂ ਦਾ ਚਿਹਰਾ ਜਿਹੜਾ ਵਾ ਉਹ ਸਾਰਿਆਂ ਨੂੰ ਨਜ਼ਰੀ ਆਉਣ ਲੱਗ ਪਵੇ। ਸੋ ਬੜੇ ਜ਼ਰੂਰੀ ਇਹ ਸੀ ਜਿਸ ਸੰਬੰਧੀ ਮੈਂ ਸਮਝਦਾ ਸੀ ਕਿ ਆਪਣੇ ਦਰਸ਼ਕਾਂ ਦੇ ਨਾਲ ਮੈਂ ਇਸ ਸੰਬੰਧੀ ਗੱਲਬਾਤ ਕਰਾਂ। ਸੋ ਜਿੱਥੇ ਜਿੱਥੇ ਵੀ ਪੰਥ ਪ੍ਰਸਤ ਬੈਠੇ ਨੇ, ਕੋਈ ਐਸਾ ਨਹੀਂ ਹੈ ਕਿ ਕੇਵਲ ਜਿਹੜੇ ਨੇ ਉਹ ਕੋਈ ਖਾਸ ਵਰਗ ਜਿਹੜਾ ਉਹ ਹੀ ਪੰਥ ਪ੍ਰਸਤ ਆ, ਬਹੁਤ ਸਾਰੇ ਐਸੇ ਨੇ ਜਿਹੜੇ ਸਿੱਖ ਨਾ ਹੁੰਦੇ ਹੋਏ ਪੰਥ ਨਾਲ ਪਿਆਰ ਕਰਦੇ ਨੇ। ਸੋ ਉਹਨਾਂ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਜਿਸ ਤਰ੍ਹਾਂ ਦੀ ਭੂਮਿਕਾ ਹਰਿਆਣਾ ਦੇ ਸਿੱਖਾਂ ਨੇ ਨਿਭਾਈ ਹੈ, ਉਸੇ ਤਰ੍ਹਾਂ ਦੀ ਭੂਮਿਕਾ ਅਸੀਂ ਪੰਜਾਬ ਦੇ ਸਿੱਖ ਵੀ ਨਿਭਾਉਣ ਵਾਸਤੇ ਤਿਆਰ ਹੋਈਏ। ਮੌਕਾ ਬਹੁਤ ਜਲਦੀ ਆਉਣ ਵਾਲਾ ਹੈ, ਜੋ ਭਰੋਸੇਯੋਗ ਸੂਤਰਾਂ ਤੋਂ ਖਬਰਾਂ ਮਿਲ ਰਹੀਆਂ ਨੇ ਕਿ ਜਲਦੀ ਹੀ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ। ਬਹੁਤ ਲੰਮੇ ਸਮੇਂ ਬਾਅਦ, ਤਕਰੀਬਨ ਚੌਦਾਂ ਪੰਦਰਾਂ ਸਾਲ ਮੇਰੇ ਹਿਸਾਬ ਨਾਲ ਬੀਤ ਚੁੱਕੇ ਨੇ ਇਹਨਾਂ ਚੋਣਾਂ ਹੋਈਆਂ ਨੂੰ। ਸੋ ਅਸੀਂ ਆਪਣੀ ਭੂਮਿਕਾ ਨਿਭਾਈਏ। ਹੁਣ ਦੀਆਂ ਹੋਈਆਂ ਚੋਣਾਂ ਪਤਾ ਨਹੀਂ ਦੁਬਾਰਾ ਫੇਰ ਕਦੋਂ, ਕਿਉਂਕਿ ਸਰਕਾਰਾਂ ਦੇ ਰਹਿਮੋ ਕਰਮ ਤੇ ਆ।
ਫਿਰ ਅਸੀਂ ਬਾਅਦ ਦੇ ਵਿੱਚ ਗੱਲਾਂ ਕਰਦੇ ਹਾਂ ਕਿ ਫਲਾਣਾ ਬੰਦਾ, ਫਲਾਣੀ ਪਾਰਟੀ ਵੇਖੋ ਜੀ ਜਿਹੜੀ ਆ ਉਹ ਬਣਦੀ ਭੂਮਿਕਾ ਨਹੀਂ ਨਿਭਾ ਰਹੀ ਜੀ, ਗੋਲਕਾਂ ਦੀ ਦੁਰਵਰਤੋਂ ਹੋ ਰਹੀ ਆ ਜੀ, ਇਹ ਪੰਥ ਦਾ ਬੇੜਾ ਗਰਕ ਕਰ ਰਹੇ ਨੇ ਜੀ। ਇਸ ਕਿਸਮ ਦੀਆਂ ਗੱਲਾਂ ਕਰਨ ਨਾਲੋਂ ਬਿਹਤਰ ਹੈ ਕਿ ਅਸੀਂ ਆਪਣੀ ਬਣਦੀ ਭੂਮਿਕਾ ਨਿਭਾਉਣ ਵਾਸਤੇ ਸਾਰੇ ਜਥੇਬੰਦ ਹੋਈਏ ਤੇ ਜੋ ਵੀ ਅਸੀਂ ਕਾਰਜ ਕਰ ਸਕਦੇ ਹਾਂ ਇੱਕ ਚੰਗੇ ਗੁਰਦੁਆਰਾ ਪ੍ਰਬੰਧ ਸੁਧਾਰਨ ਵਾਸਤੇ, ਅਸੀਂ ਸਾਰੀ ਤਿਆਰੀ ਹੁਣ ਤੋਂ ਆਰੰਭ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਜਿਹੜੀਆਂ ਉਹ ਤੁਸੀਂ ਪ੍ਰਵਾਨ ਕਰਨੀਆਂ। ਸਾਰਿਆਂ ਨੂੰ ਬੇਨਤੀ ਆ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਅਗਰ ਵਿਚਾਰ ਚੰਗੀ ਲੱਗਦੀ ਹੈ ਇਹਨੂੰ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਜਿਹੜੀ ਵਿਚਾਰਧਾਰਾ ਹੈ ਇੱਕ ਪੰਜਾਬ ਪੱਖੀ ਉਹ ਅਸੀਂ ਹੋਰਨਾਂ ਤੱਕ ਵੀ ਪਹੁੰਚਾ ਸਕੀਏ, ਕਿਉਂਕਿ ਸਾਡਾ ਮਿਸ਼ਨ ਹੀ ਇਹੋ ਆ, ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ। ਸੋ ਸਾਰਿਆਂ ਨੂੰ ਬੇਨਤੀ ਫਿਰ ਮੈਂ ਦੁਬਾਰਾ ਕਰਾਂ ਕਿ ਅਸੀਂ ਸਾਰੇ ਆਪਣੀ ਬਣਦੀ ਭੂਮਿਕਾ ਨਿਭਾਉਣ ਵਾਸਤੇ ਤਿਆਰ ਹੋਈਏ, ਤਾਂ ਕਿ ਜੋ ਪੰਜਾਬ ਗੁਰੂਆਂ ਦੀ ਧਰਤੀ ਆ ਇਸ ਨੂੰ ਹੋਰ ਵੀ ਖੁਸ਼ਹਾਲ ਬਣਾਇਆ ਜਾ ਸਕੇ, ਆਪਸੀ ਪ੍ਰੇਮ ਪਿਆਰ ਦੀ ਲਹਿਰ ਨੂੰ ਪ੍ਰਫੁੱਲਤ ਕੀਤਾ ਜਾ ਸਕੇ। ਜੋ ਉਪਦੇਸ਼ ਗੁਰੂਆਂ ਦਾ ਦਿੱਤਾ ਹੋਇਆ ਉਹਨੂੰ ਘਰ ਘਰ ਪਹੁੰਚਾਉਣ ਵਾਸਤੇ ਅਸੀਂ ਕਮਰ ਕੱਸੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।